ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਗੁਰੂ ਦਾ ਭਾਣਾ ਮੰਨਣਾ ਕਿਉਂ ਜ਼ਰੂਰੀ ਹੈ। ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਸਾਧ ਸੰਗਤ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਕਮੈਂਟ ਬਾਕਸ ਵੀ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਵਾਹਿਗੁਰੂ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ, ਆਪ ਜੀ ਨੂੰ ਸਿੱਖਣ ਨੂੰ ਬਹੁਤ ਕੁਝ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਗੁਰੂ ਦੇ ਭਾਣੇ ਨੂੰ ਮੰਨਦੇ ਹਾਂ ਤਾਂ ਸਾਨੂੰ ਕੀ ਕੁਝ ਮਿਲਦਾ ਹੈ। ਇੱਕ ਵਾਰੀ ਦੀ ਗੱਲ ਹੈ, ਜਦੋਂ ਜਦੋਂ ਬੱਚਾ ਬਹੁਤ ਛੋਟਾ ਹੁੰਦਾ ਹੈ, ਮਾਂ ਪਿਓ ਦੀ ਸਾਰੀ ਗੱਲ ਮੰਨਦਾ ਹੈ। ਸਾਧ ਸੰਗਤ ਜੀ, ਜਿਉਂ-ਜਿਉਂ ਵੱਡਾ ਹੁੰਦਾ ਜਾਂਦਾ ਹੈ, ਸੰਸਾਰ ਦੇ ਪਦਾਰਥ ਭੋਗਦਾ ਹੈ, ਸੰਸਾਰ ਦੇ ਰੰਗ ਤਮਾਸ਼ੇ ਦੇਖਦਾ ਹੈ, ਫਿਰ ਹੋਰ ਵੱਡਾ ਹੋ ਜਾਂਦਾ ਹੈ, ਮਾਇਆ ਕਮਾਉਣ ਵਿੱਚ ਉਲਝ ਜਾਂਦਾ ਹੈ। ਸਾਧ ਸੰਗਤ ਜੀ, ਪਰਿਵਾਰ ਪਾਲਣ ਵਿੱਚ ਉਲਝ ਜਾਂਦਾ ਹੈ, ਫਿਰ ਬੱਚਿਆਂ ਦੀ ਸੰਭਾਲ, ਪਰਿਵਾਰ ਦੀ ਜ਼ਿੰਮੇਵਾਰੀ ਵਿੱਚ ਉਲਝ ਜਾਂਦਾ ਹੈ ਤੇ ਫਿਰ ਇੱਦਾਂ ਹੀ ਪਰਿਵਾਰ ਸਾਂਭਦਾ ਸਾਂਭਦਾ ਬਜ਼ੁਰਗ ਹੋ ਜਾਂਦਾ ਹੈ ਤਾਂ ਜੀਵਨ ਦਾ ਅੰਤ ਹੋ ਜਾਂਦਾ ਹੈ। ਸਾਰੀ ਕਿਰਿਆ ਵਿੱਚ ਉਸਨੇ ਮਨ ਵਿੱਚ ਕਈ ਪ੍ਰਭਾਵ ਪਏ। ਸਾਧ ਸੰਗਤ ਜੀ, ਭਾਵ ਪਦਾਰਥਾਂ ਦਾ ਪ੍ਰਭਾਵ, ਸੰਬੰਧੀਆਂ ਦਾ ਪ੍ਰਭਾਵ, ਹਰ ਕਿਸੇ ਨੇ ਮਨ ਨੂੰ ਮਾਇਆ ਦੇ ਕੁਝ ਰੰਗ ਵਿੱਚ ਰੰਗਿਆ। ਹੁਣ ਤੁਸੀਂ ਕਹੋਗੇ, ਇਹ ਸਭ ਤੇ ਸਾਰੇ ਸੰਸਾਰੀ ਜੀਵਾਂ ਨਾਲ ਹੁੰਦਾ ਹੈ। ਸਾਧ ਸੰਗਤ ਜੀ, ਫਿਰ ਸੰਸਾਰ ਛੱਡ ਦਈਏ ਜਾਂ ਫਿਰ ਜੰਗਲਾਂ ਵਿੱਚ ਜਾ ਕੇ ਰਹਿਣਾ ਸ਼ੁਰੂ ਕਰ ਦਈਏ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਨੇ ਸਾਨੂੰ ਗ੍ਰਹਿਸਥ ਵਿੱਚ ਰਹਿ ਕੇ ਬੰਦਗੀ ਕਰਨ ਦੀ ਸਿੱਖਿਆ ਦਿੱਤੀ ਹੈ। ਸਾਧ ਸੰਗਤ ਜੀ, ਸਾਡੇ ਮਨ ਨੂੰ ਜੋ ਸੰਸਾਰ ਪ੍ਰਭਾਵ ਪਾਉਂਦਾ ਹੈ, ਉਸ ਤੋਂ ਬਚਣ ਲਈ ਵਾਹਿਗੁਰੂ ਜੀ ਨੇ ਸਾਨੂੰ ਦੋ ਕੰਮ ਬਖਸ਼ੇ ਨੇ, ਸਿਮਰਨ ਅਤੇ ਸੇਵਾ। ਵਾਹਿਗੁਰੂ ਜੀ, ਸਿਮਰਨ ਜੇ ਪਰਮਾਤਮਾ ਦਾ ਚੱਲ ਰਿਹਾ ਹੈ, ਜੇ ਮਨ ਪਰਮਾਤਮਾ ਵਿੱਚ ਰੁਚੀ ਰੱਖਦਾ ਹੈ ਅਤੇ ਪਰਮਾਤਮਾ ਦੇ ਕੀਤੇ ਹੋਇਆਂ ਨੂੰ ਮੰਨਦਾ ਹੈ, ਸਾਧ ਸੰਗਤ ਜੀ, ਜੇ ਮਨੁੱਖ ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ ਹੈ ਜਾਂ ਮੰਨਣਾ ਸ਼ੁਰੂ ਕਰ ਦਿੰਦਾ ਹੈ, ਮਾਇਆ ਉਹ ਜ਼ੋਰ ਪਾਉਂਦੀ ਹੈ, ਬੰਦੇ ਨੂੰ ਦੂਰ ਕਰਦੀ ਹੈ ਕਿ ਉਹ ਪਰਮਾਤਮਾ ਦੇ ਨਾਲ ਜੁੜ ਨਾ ਜਾਵੇ। ਸਾਧ ਸੰਗਤ ਜੀ, ਕਦੇ ਦੁੱਖ ਦੇ ਕੇ ਪਰਮਾਤਮਾ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਦੀ ਹੈ, ਕਦੇ ਕੋਈ ਲਾਲਚ ਦੇ ਕੇ ਪਰਮਾਤਮਾ ਦੇ ਮਾਰਗ ਤੋਂ ਦੂਰ ਕਰਦੀ ਹੈ। ਹੁਣ ਇਹੀ ਸਮਝ ਲਵੋ, ਸੇਵਕ ਹੋਏ, ਭਗਤ ਹੋਏ, ਸੰਤ ਸੰਤ ਮਹਾਂਪੁਰਸ਼ ਹੋਏ, ਇਹਨਾਂ ਨੇ ਵਾਹਿਗੁਰੂ ਦੀ ਬੰਦਗੀ ਕੀਤੀ, ਵਾਹਿਗੁਰੂ ਦਾ ਭਾਣਾ ਮੰਨਿਆ, ਤਾਂ ਕਰਕੇ ਵਾਹਿਗੁਰੂ ਜੀ ਇਹਨਾਂ ਨੂੰ ਮਿਲੇ। ਹੁਣ ਤੁਸੀਂ ਵੇਖ ਲਓ, ਗੁਰੂ ਅਮਰਦਾਸ ਜੀ ਇਸ ਤਰ੍ਹਾਂ ਬਿਆਨ ਕਰਦੇ ਨੇ, ਖੰਨਿਓ ਤੀਖੀ ਬਾਲੋ ਨੀਕੀ ਹੇਤ ਮਾਰਗ ਜਾਣੈ। ਇਹ ਮਾਰਗ ਬਹੁਤ ਕਠਿਨ ਹੈ। ਜੋ ਮਨੁੱਖ ਇਸ ਮਾਰਗ ਤੇ ਟਿਕਿਆ ਰਹਿੰਦਾ ਹੈ, ਫਿਰ ਉਹੀ ਵਾਹਿਗੁਰੂ ਜੀ ਦੇ ਦਰ ਤੇ ਪ੍ਰਵਾਨ ਹੁੰਦਾ ਹੈ। ਸਾਧ ਸੰਗਤ ਜੀ, ਇੰਨੇ ਦੁੱਖ ਸਹਿ ਕੇ ਵੀ ਜੇ ਭਗਤਾਂ ਨੇ ਪਰਮਾਤਮਾ ਦਾ ਰਸਤਾ ਨਹੀਂ ਛੱਡਿਆ, ਵਾਹਿਗੁਰੂ ਜੀ ਦਾ ਸਾਥ ਨਹੀਂ ਛੱਡਿਆ। ਹੁਣ ਤੁਸੀਂ ਭਗਤ ਕਬੀਰ ਜੀ ਦੇਖ ਲਓ, ਭਗਤ ਪ੍ਰਹਿਲਾਦ ਜੀ ਦਾ ਜੀਵਨ ਵੇਖੋ, ਕੀ ਉਹਨਾਂ ਨੇ ਜੀਵਨ ਵਿੱਚ ਦੁੱਖ ਨਹੀਂ ਆਏ? ਕਿ ਉਹਨਾਂ ਨੇ ਪਰਮਾਤਮਾ ਦਾ ਰਸਤਾ ਛੱਡ ਦਿੱਤਾ? ਨਹੀਂ ਛੱਡਿਆ। ਸਾਧ ਸੰਗਤ ਜੀ, ਪਰਮਾਤਮਾ ਦੇ ਭਾਣੇ ਨੂੰ ਮੰਨਦੇ ਰਹੇ, ਪਰਮਾਤਮਾ ਦੇ ਕੀਤੇ ਹੋਏ ਨੂੰ ਆਪਣਾ ਭਾਣਾ ਮੰਨਦੇ ਰਹੇ, ਇਸ ਕਰਕੇ ਤਾਂ ਅੱਜ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ। ਸਾਧ ਸੰਗਤ ਜੀ, ਜੋ ਵਾਹਿਗੁਰੂ ਜੀ ਕਰ ਰਹੇ ਨੇ ਉਹ ਸਾਡੇ ਭਲੇ ਲਈ ਕਰ ਰਹੇ ਨੇ, ਪਰ ਸਮਝ ਸਾਨੂੰ ਬਹੁਤ ਦੇਰ ਬਾਅਦ ਆਉਂਦੀ ਹੈ। ਸਾਧ ਸੰਗਤ ਜੀ, ਇਸ ਕਰਕੇ ਭਾਈ ਪਰਮਾਤਮਾ ਦੇ ਹੁਕਮ ਉੱਤੇ ਕਦੇ ਵੀ ਦੁਖੀ ਨਾ ਹੋਇਆ ਕਰੋ। ਵਾਹਿਗੁਰੂ ਜੀ ਦੇ ਕੀਤੇ ਨੂੰ ਆਪਣਾ ਆਪਣੇ ਭਲੇ ਹੀ ਕਰਕੇ ਮੰਨਿਆ ਕਰੋ। ਇਸ ਲਈ ਵਾਹਿਗੁਰੂ ਦਾ ਭਾਣਾ ਜ਼ਰੂਰ ਮੰਨਿਆ ਕਰੋ, ਕਿਉਂਕਿ ਵਾਹਿਗੁਰੂ ਜੋ ਵੀ ਕਰਦਾ ਹੈ ਸਾਡੇ ਚੰਗੇ ਲਈ ਕਰਦਾ ਹੈ। ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।